ਪੁੱਲਗੀਆਂ ਸਿਰਾਂ ਉੱਤੇ ਲੈਣਾ ਚੁੰਨੀਆਂ ਲੱਭਦੀਆਂ ਨਹੀਂ ਜੀ ਇੱਥੇ ਕੁਤਨਾ ਗੁੰਦੀਆਂ ਭੁੱਲ ਕੇ ਪੰਜਾਬੀ ਹੁਣ ਲੋਕਗੀਤਾਂ ਨੂੰ ਨਵੇਂ-ਨਵੇਂ ਗਾਣਿਆਂ ਤੇਰੀ ਲਾ ਪੈਂਦੀਆਂ ਸ਼ਰਮਤਾ ਸੋਟਾ ਵਾਂਗੂ ਲਾਤੀਏ ਨਾ ਨੇ ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ ਵੱਡੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ ਧੀਆਂ ਦੀਆਂ ਅੱਖਾਂ ਕੱਢ ਕੇ ਡਰਾਉਂਦੀਆਂ ਵੀਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ ਬੇ ਬੇ ਬਾਪੂ ਭੈਣ ਪਾਈ ਦੂਰ ਕਰਕੇ ਫੋਨ ਨੇ ਆ ਕੇ ਕਹਿੰਦੇ ਜੀਵ ਗਾੜੀ ਦੁਨੀਆ ਰਿਸ਼ਤੇ ਨੱਤੇ ਹੀ ਸਾਰੇ ਚੂਰ ਕਰਤੇ ਰੂ ਰੋਂਦੀ ਹੋਣੀ ਮਾਈ ਭਾਗ ਕਰਦੀ ਕੁੜੀਆਂ ਦੇ ਵਿਗੜੇ ਹਿਸਾਬ ਦੇਖ ਕੇ ਆਥਣ ਸਵੇਰੇ ਹੀ ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ ਕਿੰਨਿਆਂ ਹੀ ਮਾਪਿਆਂ ਦੀ ਰੂਹ ਸੜਦੀ ਵਿਗੜੀ ਹੋਈ ਆਪਣੀ ਔਲਾਦ ਵੇਖ ਕੇ ਆਥਣ ਸਵੇਰੇ ਸਾਲੀ ਅੱਗ ਲੱਗਦੀ ਰੀਲਾ ਉੱਤੇ ਨੱਚਦਾ ਪੰਜਾਬ ਦੇਖ ਕੇ ਸਾਨੂੰ ਬੜਾ ਸੀਗਾ ਮਾਨ ਕੀ ਪੰਜਾਬੀ ਹੁੰਨਿਆਂ ਹਿੱਕ ਠੋਕ ਕੇ ਨਿਆਉਂਦੀ ਐ ਸ਼ਰਮ ਹੁਣ ਦੱਸ ਦਿਆਂ ਨੂੰ ਅਸੀਂ ਛੱਡ ਕੇ ਕਬੱਡੀਆਂ ਜੀ ਚਿੱਟੇ ਪੀਨਿਆ ਆਉਣ ਵਾਲੀ ਪੀੜੀ ਦਾ ਤਾਂ ਐਂਡ ਹੀ ਦਿਖੇ ਨਸ਼ਾ ਜਿੱਤਾ ਇੱਥੇ ਹੋਇਆ ਐ ਉਹ ਬਾਦ ਦੇਖ ਕੇ ਆਖਣ ਸਵੇਰੇ ਸਾਲੀ ਅੱਗ ਲੱਗਦੀ